ਖੰਨਾ ਬਲਾਕ ਕਮੇਟੀ ਅਤੇ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਉਸ ਵੇਲੇ ਵਿਵਾਦਾਂ ਦੇ ਨਾਲ ਘਿਰ ਗਈਆਂ, ਜਦੋਂ ਖੰਨਾ ਬਲਾਕ ਦੇ ਅਧੀਨ ਆਉਂਦੇ ਪਿੰਡ ਬਡਾਲਾ ਦੇ ਵਿੱਚ ਵੋਟਰ ਸੂਚੀਆਂ ਦੇ ਵਿੱਚੋਂ ਨਾਮ ਹੀ ਗਾਇਬ ਪਾਏ ਗਏ। ਪਿੰਡ ਦੇ ਸਰਪੰਚ ਹੁਸ਼ਿਆਰ ਮਾਹੀ ਅਤੇ ਸੀਨੀਅਰ ਕਾਂਗਰਸੀ ਆਗੂ ਨਾਮਧਾਰੀ ਨੇ ਦੱਸਿਆ ਕਿ VOTING ਦੇ ਦੌਰਾਨ ਪੋਲਿੰਗ ਸਟਾਫ ਨੂੰ ਪੇਸ਼ ਕੀਤੀ ਗਈ ਸੂਚੀ ਦੇ ਵਿੱਚੋਂ 361 ਨਾਮ ਹਟਾ ਦਿੱਤੇ ਗਏ ਸੀ। ਉਹਨਾਂ ਦੇ ਨਾਂ ਦੇ ਅੱਗੇ ਮਿਟਾਇਆ ਗਿਆ ਲਿਖਿਆ ਗਿਆ ਸੀ। ਇਸ ਬਾਰੇ ਪਤਾ ਲੱਗਣ ਤੇ ਉਹਨਾਂ ਨੇ ਇਹ ਮਾਮਲਾ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਲਿਆਂਦਾ ਹੈ। ਉਹਨਾਂ ਨੂੰ ਚੇਤਾਵਨੀ ਵੀ ਦਿੱਤੀ ਗਈ ਹੈ ਅਤੇ ਪ੍ਰਸ਼ਾਸਨ ਨੇ ਉਹਨਾਂ ਦੇ ਨਾਲ ਕੰਮ ਕਰਕੇ ਵੋਟਰ ਸੂਚੀ ਬਹਾਲ ਕਰ ਦਿੱਤੀ। ਦੱਸ ਦਈਏ ਕਿ ਕਾਂਗਰਸ ਆਗੂ ਨੇ ਦੱਸਿਆ ਹੈ ਕਿ ਬੇਹੱਦ ਸਾਰੇ ਲੋਕ ਵੋਟਾਂ ਨਾ ਪੈਣ ਕਾਰਨ ਆਪਣੀਆਂ ਵੋਟਾਂ ਤੋਂ ਵਾਂਝੇ ਰਹਿ ਗਏ ਸੀ, ਕਿਉਂਕਿ ਐਤਵਾਰ ਸੀ ਅਤੇ ਲੋਕ ਆਪਣੀ ਵੋਟ ਪਾਉਣ ਤੋਂ ਪਹਿਲਾਂ ਵਿਆਹ ਜਾਂ ਹੋਰ ਸਮਾਗਮਾਂ ਦੇ ਵਿੱਚ ਸ਼ਾਮਲ ਹੋ ਰਹੇ ਸੀ। ਹਾਲਾਂਕਿ ਸੂਚੀ ਦੇ ਵਿੱਚੋਂ ਨਾਮ ਨਾ ਹੋਣ ਦਾ ਮਤਲਬ ਸੀ ਕਿ ਉਹਨਾਂ ਨੂੰ ਵੋਟ ਪਾਏ ਬਿਨਾਂ ਹੀ ਜਾਣਾ ਪਿਆ। ਤਾਂ ਇਸ ਦੇ ਨਾਲ ਲੋਕਤੰਤਰ ਅਤੇ ਕਾਂਗਰਸ ਪਾਰਟੀ ਨੂੰ ਉਹਨਾਂ ਕਿਹਾ ਨੁਕਸਾਨ ਪਹੁੰਚਿਆ।
ਸਭ ਤੋਂ ਪਹਿਲਾਂ ਤਾਂ ਮੈਂ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਵੀ ਕਰ ਰਿਹਾ, ਜਿਹੜੇ ਮਸਲੇ ਤੁਸੀਂ ਐਡੀ ਫੁਰਤੀ ਫਿਰ ਆਏ ਜੇ ਟਾਈਮ ਸਿਰ ਆ ਗਏ, ਇਹ ਨਿਗਾਹ ਦੇਖ ਲਈ। ਇੱਥੇ ਕੀ ਹੋਇਆ ਜੀ, 361 ਵੋਟਾਂ, ਲਗਭਗ 375 ਵੋਟ ਕੱਟ ਦਿੱਤੀ ਗਈ, ਜਦ ਕਿ ਉਹ ਵੋਟਾਂ ਬੀਐਲਓ ਹੁਣ ਆਏ ਨੇ, ਹੁਣ ਉਹਨਾਂ ਨੇ ਆ ਕੇ ਵੋਟਾਂ ਬਣਾਈਆਂ ਤੇ ਉਹਨਾਂ ਦੀਆਂ ਲਿਸਟਾਂ ਵਿੱਚ ਹੈਗੀਆਂ ਨੇ ਬੀਐਲਓ ਦੀ ਲਿਸਟ 'ਚ। ਅਰੇ ਕਿਸੇ ਨੇ ਸ਼ਰਾਰਤ ਕਰਕੇ ਆਫਿਸ ਵਿੱਚੋਂ ਕੈਂਸਲਡ ਦੀ ਮੋਹਰ ਲਾ ਕੇ ਉੱਤੇ 361 ਵੋਟਾਂ ਡਿਲੀਟ ਕਰਤੀਆਂ। ਇਹਦੇ ਕਰਕੇ ਅਸੀਂ ਹੁਣ ਇੱਥੇ ਰੌਲਾ ਪਾਇਆ। ਰੌਲਾ ਰੱਪਾ ਪਾਉਣ ਤੋਂ ਬਾਅਦ ਫਿਰ ਬੀਐਲਓ ਆਏ, ਉਹਨਾਂ ਨੇ ਮਿਲਾ ਕੇ ਉਹਦੇ ਨਾਲ ਲਿਸਟ ਦੇਖੀ ਤਾਂ ਹੁਣ ਵੋਟਾਂ ਪੈਣੀਆਂ ਸ਼ੁਰੂ ਹੋ ਗਈਆਂ ਨੇ।
ਤੇ ਪੁਲਿਸ ਆਈ ਸੀ ਉਰੇ?
ਪੁਲਿਸ ਆਈ ਹੈ ਜੀ, ਪੁਲਿਸ ਹਾਜ਼ਰ ਹੈ ਜੀ।
ਡੀਐਸਪੀ ਸਾਹਿਬ ਵੀ ਆਏ।
ਡੀਐਸਪੀ ਸਾਹਿਬ ਵੀ ਆਏ ਸੀ ਜੀ।
ਤੇ ਕੀ ਕਹਿ ਕੇ ਗਏ ਨੇ ਉਹ?
ਉਹ ਕਹਿੰਦੇ ਹੱਲ ਕਰਦੇ ਆ ਜੀ।
ਤੇ ਹੁਣ ਹੱਲ ਹੋ ਗਿਆ?
ਹੱਲ ਹੋ ਗਿਆ ਜੀ।
ਹੁਣ ਸੈਟੀਸਫੈਕਸ਼ਨ ਹੈ?
ਹਾਂਜੀ ਹਾਂਜੀ।
ਤੁਹਾਨੂੰ ਕੀ ਲੱਗਦਾ ਕਾਰਨ ਕੀ ਰਿਹਾ ਇਸ
ਇਹ ਕਾਰਨ ਕਿਸੇ ਦਫ਼ਤਰ ਦੇ ਵਿੱਚ ਇਹਦੀ ਇਨਕੁਆਇਰੀ ਹੋਣੀ ਚਾਹੀਦੀ ਹੈ, ਕਿਸ ਬੰਦੇ ਨੇ ਕੱਟੀਆਂ ਨੇ ਵੋਟਾਂ, ਇਹ ਮੋਹਰਾਂ ਕਿਹਨੇ ਬਣਾਈਆਂ, ਕਿਹਨੇ ਲਾਈਆਂ, ਇੱਥੇ ਕਿੱਥੋਂ ਬਣੀਆਂ ਇਹ।
ਤੇ ਕਿੰਨੀ ਦੇਰ VOTING ਰੁਕੀ ਰਹੀ ਹੈ ਇਸ ਕਾਰਨ?
ਤਕਰੀਬਨ 1.5 ਘੰਟਾ ਜੀ।
ਉਹਦਾ ਟਾਈਮ ਦਿੱਤਾ ਜਾਊ, ਮੰਗ ਕਰਦੇ ਤੁਸੀਂ?
ਇਹ ਅਸੀਂ ਮੰਗ ਕਰਦੇ ਹਾਂ ਜੀ ਉਹਦਾ ਟਾਈਮ ਦਿੱਤਾ ਜਾਵੇ ਸਾਨੂੰ, ਕਿਉਂਕਿ ਵੋਟਰ ਮੁੜ ਕੇ ਬਹੁਤ ਕੰਮਾਂ ਕਾਰਾਂ ਤੇ ਚਲੇ ਗਏ ਆਪਣੇ, ਜਿਨ੍ਹਾਂ ਨੇ ਵਿਆਹਾਂ ਸ਼ਾਦੀਆਂ ਭੋਗਾਂ ਤੇ ਜਾਣੀ ਉੱਥੇ ਚਲੇ ਗਏ ਜਲਦੀ ਜਲਦੀ। ਉਹ ਸਾਨੂੰ ਬਹੁਤ ਵੱਡਾ ਲਾਸ ਹੋਇਆ। ਮੈਂ ਤਾਂ ਕਹੂੰਗਾ ਵੀ ਇਹਦੇ ਵੋਟ ਇਸ ਬੂਥ ਦੀਆਂ ਦੁਬਾਰਾ ਪੋਲਿੰਗ ਹੋਣੀ ਚਾਹੀਦੀ ਹੈ।
ਤੁਹਾਨੂੰ ਕੀ ਦਿੱਕਤ ਆਈ ਸੀ ਉਰੇ?
ਇਹ ਭਾਦਲਾ ਨੀਮ ਵਿੱਚ ਇਲੈਕਸ਼ਨ ਹੋ ਰਹੀ ਸੀ ਜ਼ਿਲ੍ਹਾ ਪ੍ਰੀਸ਼ਦ ਦੇ ਬਲਾਕ ਸੰਮਤੀ ਦੀ।
ਥੋੜ੍ਹਾ ਉੱਚੀ।
ਉਹਦੇ ਵਿੱਚ ਜਿਹੜੀਆਂ ਸਾਨੂੰ ਵੀਡੀਓ ਦਫ਼ਤਰ ਵੱਲੋਂ ਲਿਸਟਾਂ ਜਾਰੀ ਹੋਈਆਂ ਨੇ ਤੇ ਬਾਹਰ ਪੋਲਿੰਗ ਬੂਥਾਂ ਦੇ ਉੱਤੇ ਜਾਂ ਪੋਲਿੰਗ ਏਜੰਟਾਂ ਦੇ ਕੋਲ, ਉਹ ਸਾਰੀਆਂ ਵੋਟਾਂ ਹਾਜ਼ਰ ਨੇ ਤੇ ਅੰਦਰ ਜਿਹੜੀਆਂ ਮੰਨ ਲਓ ਸਟਾਫ ਆਇਆ ਉਹਨਾਂ ਕੋਲ ਜਿਹੜੀਆਂ ਲਿਸਟਾਂ ਨੇ ਉਹਦੇ ਵਿੱਚ 361 ਲਗਭਗ 375 ਵੋਟ ਡਿਲੀਟ ਕੀਤੀ ਹੋਈ ਹੈ। ਡਿਲੀਟ ਮਤਲਬ ਵਿੱਚ ਲਿਸਟ ਦੇ ਹੈ ਪਰ ਡਿਲੀਟ ਦੀ ਮੋਹਰ ਲਾਈ ਹੋਈ ਹੈ, ਕਿਸੇ ਨੇ ਸ਼ਰਾਰਤ ਕੀਤੀ ਹੈ ਇਹ।
ਅਨੁਰਾਗ ਦੇ ਵਿੱਚ ਨਹੀਂ ਦਿੱਤਾ ਗਿਆ ਉਹਦਾ
ਤੇ ਉਹਦੀ ਗਿਣਤੀ ਦੇ ਵਿੱਚੋਂ ਜਿਹੜਾ ਪੂਰਾ ਆਪਾਂ ਲਾਸਟ ਪੇਜ ਹੁੰਦਾ ਉਹ ਵੀ ਨਹੀਂ ਉਹਨੂੰ ਲੱਗਿਆ ਹੋਇਆ ਸੀਗਾ। ਜਾਣੀ ਪੂਰੀ ਇਹ ਇੱਕ ਤਰ੍ਹਾਂ ਦੀ ਵੱਡੀ ਧਾਂਦਲੀ ਹੋਣ ਜਾ ਰਹੀ ਸੀਗੀ ਵੀ ਸਾਡੇ 4 ਨੰਬਰ ਵਾਰਡ ਦੇ ਵਿੱਚ ਤਾਂ ਵੋਟਾਂ ਹੀ ਮਤਲਬ ਤਿੰਨ ਚਾਰ ਕੁ ਰਹਿ ਗਈਆਂ ਸੀਗੀਆਂ, ਸਾਰੀਆਂ ਹੀ ਡਿਲੀਟ ਹੋ ਗਈਆਂ।
ਤੇ ਵੋਟ ਪਾਉਣ ਤੋਂ ਰੋਕ ਦਿੱਤਾ ਗਿਆ?
ਸਵੇਰ ਦੇ ਨਹੀਂ, ਅਸੀਂ ਕਿਸੇ ਨੂੰ ਨਹੀਂ ਰੋਕਿਆ, ਪਰ ਉਹ ਜਿਹੜੇ ਪਾਉਣ ਜਾਂਦੇ ਸੀਗੇ ਅੰਦਰ ਨਾਲ ਦੀ ਨਾਲ ਉਹ ਮੁੜੇ ਆਉਂਦੇ ਸੀ, ਲੋਕ ਗੁੱਸੇ ਹੁੰਦੇ ਸੀ। ਹੁਣ ਕਈਆਂ ਨੇ ਭੋਗ ਤੇ ਜਾਣਾ, ਕਈਆਂ ਨੇ ਵਿਆਹ ਤੇ ਜਾਣਾ, ਕਿਸੇ ਨੇ ਕੰਮ ਤੇ ਜਾਣਾ, ਤਾਂ ਸਾਨੂੰ ਤਾਂ ਲਾਸ ਹੋ ਗਿਆ ਨਾ ਵੋਟਰਾਂ ਦਾ।
ਇਹ ਸਰਕਾਰ ਦੀ ਮਿਲੀ ਭੁਗਤ ਹੈ ਇਹ।
ਦੋ ਦੋ ਤਿੰਨ ਤਿੰਨ ਪੇਜ ਲਗਾਤਾਰ ਇਹ ਸੀਗੇ, ਦੋ ਦੋ ਤਿੰਨ ਤਿੰਨ ਪੇਜ ਲਗਾਤਾਰ।
ਠੀਕ ਹੈ ਜੀ। ਹਾਂਜੀ, ਹਾਂ, ਦੋ ਦੋ ਤਿੰਨ ਤਿੰਨ ਪੇਜ ਲਗਾਤਾਰ ਡਿਲੀਟ, ਮੰਨ ਲਓ ਮੋਹਰ ਆਪਣੇ ਕੋਲੋਂ ਬਣਾ ਕੇ ਹੀ ਲਾਈ ਹੋਈ ਹੈ, ਡਿਲੀਟ।
ਸਾਰੀਆਂ ਵੋਟਾਂ ਡਿਲੀਟ ਕਰਤੀਆਂ ਲਗਭਗ।
ਤੇ ਹੁਣ ਚਾਲੂ ਹੋ ਗਈ ਹੈ VOTING?
ਹੁਣ ਵੋਟ ਚਾਲੂ ਹੋ ਗਈ ਜੀ। ਹੁਣ ਸ਼ਨਾਖਤੀ ਕਾਰਡ ਦੇ ਨਾਲ ਉਹਨਾਂ ਨੇ, ਪ੍ਰਸ਼ਾਸਨ ਨੇ ਸਾਡਾ ਚਲੋ ਸਾਥ ਦਿੱਤਾ ਬਹੁਤ, ਉਹਨਾਂ ਨੇ ਹੁਣ ਆਧਾਰ ਕਾਰਡ ਜਾਂ ਵੋਟਰ ਕਾਰਡ ਦੇ ਆਈਡੀ ਦੇ ਨਾਲ ਤੇ ਵੋਟ ਪਊਗੀ, ਸ਼ੁਰੂ ਹੋ ਗਈ।
ਤੁਸੀਂ ਉਹ ਵੋਟਰ ਲਿਸਟ ਦੀ ਮੰਗ ਕਰਦੇ ਹੋ ਜਿਹੜੀ ਉਹਨਾਂ ਕੋਲ ਕੈਂਸਲ ਵਾਲੀ ਹੈ?
ਬਿਲਕੁਲ ਉਹ ਮੰਗ ਹੋਣੀ ਚਾਹੀਦੀ ਹੈ, ਪਤਾ ਲੱਗੇ ਵੀ ਕਿਹਨੇ ਇਹ ਧਾਂਦਲੀ ਕਰੀ ਹੈ, ਕਿਹਨੇ ਸ਼ਰਤ ਕੀਤੀ ਹੈ ਐਡੀ ਬੜੀ।
ਅਸੀਂ ਕਾਪੀ ਵੀ ਮੰਗਦੇ ਹਾਂ, ਅਸੀਂ
ਤੁਸੀਂ ਮੰਗ ਕਰੀ ਹੈ ਪਹਿਲਾਂ?
ਘੰਟਾ ਡੇਢ ਘੰਟਾ ਵੋਟਰ ਇੱਥੇ, ਅਸੀਂ ਉਹਦੀ ਕਾਪੀ ਲੈਣਾ ਚਾਹੁੰਦੇ ਹਾਂ ਵੀ ਇਹ ਕਾਪੀ ਕਿੱਥੋਂ ਜਾਰੀ ਹੋਈ ਹੈ।
ਕਾਪੀ ਵੀ ਲੈਣਾ ਚਾਹੁੰਦੇ ਹਾਂ ਵੋਟ ਲਿਸਟ ਦੀ, ਸਾਨੂੰ ਕਾਪੀ ਦਿੱਤੀ ਜਾਵੇ।
ਇਹ
ਉਹ ਕਾਪੀ ਫਿਰ ਹੁਣ ਕਿਹਦੇ ਕੋਲ ਹੈ?
ਅੰਦਰ ਪ੍ਰੋਜੈਕਟ ਅਫਸਰ ਕੋਲ
ਕਾਪੀ ਅੰਦਰ ਹੈ ਜੀ ਉਹਨਾਂ ਕੋਲ।
ਪ੍ਰੀਜ਼ਾਈਡਿੰਗ ਅਫਸਰ ਕੋਲੇ ਹੈ ਜੀ।
ਜੀ।
ਚੋਣ ਅਮਲੇ ਕੋਲ ਕਾਪੀ ਹੈ ਇਹ।
ਤੇ ਹੁਣ
ਸਾਨੂੰ ਮਿਲਣੀ ਚਾਹੀਦੀ ਹੈ, ਅਸੀਂ ਬਾਅਦ ਦੇ ਵਿੱਚ ਉਹਦੀ ਤਹਿਕੀਕ ਕਰ ਸਕੀਏ ਵੀ ਇਹ ਕਿਹਨੇ ਵੋਟਾਂ ਕੱਟੀਆਂ ਨੇ, ਕਿਹਦੇ ਕਹਿਣ ਤੇ ਕੱਟੀਆਂ ਨੇ, ਕਿਉਂ ਕੱਟੀਆਂ ਗਈਆਂ ਨੇ। ਇਹ ਪਹਿਲਾਂ ਵੀ ਸਾਡੇ ਨਾਲ ਧੱਕੇਸ਼ਾਹੀ ਹੋਈ ਆ, ਜਦੋਂ ਕਰ ਰਹੇ ਨੇ ਉਦੋਂ ਵੀ ਸਾਡੇ ਕਾਗਜ਼ ਜਿਹੜੇ ਕੈਂਸਲ ਕਰਨ ਤੱਕ ਪੂਰੀ ਇਹਨਾਂ ਨੇ ਬਾਹ ਲਾਈ ਹੈ।
ਇੱਕ ਤਰਫੀਆਂ ਕੱਟੀਆਂ ਨੇ।
ਇੱਕ ਤਰਫੀਆਂ ਵੋਟਾਂ ਕੱਟੀਆਂ ਨੇ ਇਹਨਾਂ ਨੂੰ।
ਹੁਣ VOTING ਚਾਲੂ ਹੋ ਗਈ ਹੈ।
VOTING ਚਾਲੂ ਹੋ ਗਈ। ਇਹ ਆਪਣੇ ਆਰਾਮ ਨਾਲ, ਇਹਨਾਂ ਨੂੰ ਪਤਾ ਸੀਗਾ ਵੀ ਅਸੀਂ ਵੋਟਾਂ ਕਟਾਤੀ ਹੈ, ਤਾਂ ਹੀ ਇਹਨਾਂ ਨਾ ਪੋਲਿੰਗ ਬੂਥ ਲਾਇਆ, ਨਾ ਪੋਲਿੰਗ ਏਜੰਟ ਬਣਾਇਆ। ਇਹਨਾਂ ਦੀ ਪੂਰੀ ਐਨ ਸਾਰਿਆਂ ਦੀ ਰਲੀ ਮਿਲੀ ਸਾਜ਼ਿਸ਼ ਸੀਗੀ ਵੀ ਅਸੀਂ ਇਦਾਂ ਧੋਖੇ ਦੇ ਨਾਲ ਇਹ ਇਲੈਕਸ਼ਨ ਜਿੱਤ ਲਾਂਗੇ, ਪਰ ਇਹ ਗਲਤ ਹੈ। ਇਹ ਲੋਕਤੰਤਰ ਦਾ ਸ਼ਰੇਆਮ ਗਲ ਘੁੱਟਣ ਵਾਲੀ ਗੱਲ ਹੈ।